ਜੁਗੋ ਜੁਗ ਅਟਲ ਹਾਜ਼ਰਾ ਹਜੂਰ ਸਤਿਗੁਰੂ, ਰਹਿਮਤਾਂ ਦੇ ਦਾਤੇ, ਨਿਮਾਣਿਆਂ ਦੇ ਮਾਣ, ਸਮਰੱਥ ਗੁਰਦੇਵ, ਦਸਾਂ ਪਾਤਸ਼ਾਹੀਆਂ ਦੀ ਜੋਤ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਵਿਖੇ ਆਪ ਜੀ ਭਾਈ ਸਾਹਿਬ ਭਾਈ ਵਿਕਰਮ ਸਿੰਘ ਜੀ ਅਤੇ ਉਹਨਾਂ ਦੇ ਸਾਥੀਆਂ ਪਾਸੋਂ ਗੁਰਬਾਣੀ ਕੀਰਤਨ ਸਰਵਣ ਕਰ ਰਹੇ ਸੀ। ਸੋ ਆਓ ਗੁਰਮਤਿ ਵਿਚਾਰਾਂ ਨਾਲ ਜੁੜੀਏ, ਆਪਣੇ ਮਨਾਂ ਨੂੰ ਇਕਾਗਰ ਕਰਕੇ ਜਿਵੇਂ ਆਪ ਜੀ ਪਿਆਰ ਨਾਲ ਗੁਰੂ ਚਰਨਾਂ ਵਿੱਚ ਬਿਰਾਜਮਾਨ ਹੋ, ਸਾਰੇ ਹੀ ਆਪ ਜੀ ਕਿਰਪਾਲਤਾ ਕਰੋ, ਦਾਸਰੇ ਨੂੰ ਅਸੀਸ ਬਖਸ਼ੋ, ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਨੂੰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚੋਂ ਚੜ੍ਹਦੀ ਕਲਾ ਮਿਲਦੀ ਹੈ। ਸਤਿਗੁਰੂ ਮਹਾਰਾਜ ਜੀ ਦੀ ਬਾਣੀ ਨਾਲ ਜਿਹੜਾ ਜੁੜ ਜਾਂਦਾ ਹੈ ਨਾ, ਉਹ ਕਦੀ ਢਹਿੰਦੀ ਕਲਾ ਵਿੱਚ ਜਾਂਦਾ ਹੀ ਨਹੀਂ। ਸਿੱਖਾਂ ਨੂੰ, ਬਹੁਤ ਸਾਰੇ ਯੋਧਿਆਂ ਨੂੰ, ਸੂਰਬੀਰਾਂ ਨੂੰ ਚੜ੍ਹਦੀ ਕਲਾ ਦੀ ਜਿਹੜੀ ਦਾਤ ਮਿਲੀ ਹੈ, ਇਹ ਅਸਲ ਵਿੱਚ ਸਤਿਗੁਰੂ ਮਹਾਰਾਜ ਜੀ ਪਾਸੋਂ ਹੀ ਮਿਲੀ ਹੈ। ਔਰ ਗੁਰਬਾਣੀ ਦੇ ਵਿੱਚ ਜਿਹੜੇ ਅਸੀਂ ਬਚਨ ਪੜ੍ਹਦੇ ਹਾਂ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਇਹ ਸਿੱਖ ਨੂੰ ਚੜ੍ਹਦੀ ਕਲਾ ਵਿੱਚ ਲਿਜਾਣ ਵਾਲੇ ਉਪਦੇਸ਼ ਹਨ ਕਿ ਸਿੱਖ ਜਿਹੜਾ ਦੁੱਖਾਂ ਨੂੰ ਵੀ ਦੁੱਖ ਨਹੀਂ ਮੰਨਦਾ, ਭੁੱਖਾਂ ਨੂੰ ਭੁੱਖ ਨਹੀਂ ਮੰਨਦਾ, ਫਿਰ ਦੱਸੋ ਉਹ ਭਲਾ ਢਹਿੰਦੀ ਕਲਾ 'ਚ ਜਾਏਗਾ ਹੀ ਕਿਉਂ? ਜਾ ਸਕਦਾ ਹੀ ਨਹੀਂ। ਸਿੱਖ ਸਦਾ ਹੀ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ। ਔਰ ਗੁਰੂ ਮਹਾਰਾਜ ਜੀ ਦੀ ਬਾਣੀ ਵਿੱਚ ਗੁਰਦੇਵ ਪਿਤਾ ਜੀ ਨੇ ਇਹ ਬਚਨ ਕਹੇ ਹਨ ਮਾਰੂ ਵਾਰ ਦੇ ਅੰਦਰ ਪੰਜਵੇਂ ਪਾਤਸ਼ਾਹ ਜੀ ਨੇ, ਸੈ ਨੰਗੇ ਨਹਿ ਨੰਗ, ਭੁੱਖੇ ਲੱਖ ਨਾ ਭੁੱਖਿਆ, ਦੁੱਖੇ ਕੋੜ ਨਾ ਦੁੱਖ, ਨਾਨਕ ਪਿਰੀ ਭਿਖੰਦੋ ਸ਼ੁਭ ਦਿਸ਼ਟ। ਜੇਕਰ ਪਿਆਰਾ ਸਤਿਗੁਰੂ, ਪਿਆਰਾ ਪ੍ਰੀਤਮ ਪਰਮੇਸ਼ਵਰ ਮਿਹਰਾਂ ਭਰੀ ਨਿਗਾਹ ਨਾਲ ਦੇਖ ਰਿਹਾ ਹੋਵੇ ਨਾ, ਤੇ ਫਿਰ ਸਿੱਖ ਲਈ ਲੱਖਾਂ ਭੁੱਖਾਂ, ਲੱਖਾਂ ਦੁੱਖ ਵੀ ਜਿਹੜੇ ਹਨ, ਉਹ ਦੁੱਖ ਤੇ ਭੁੱਖ ਨਹੀਂ ਲੱਗਦੇ। ਸੈਂਕੜੇ ਵਾਰ ਨੰਗ ਭੁੱਖ ਜਿਹੜੀ ਹੈ ਨਾ, ਸਿੱਖ ਨੂੰ ਉਹ ਵੀ ਨਹੀਂ ਲੱਗਦੀ। ਸੈ ਨੰਗੇ ਨਹਿ ਨੰਗ ਦਾ ਭਾਵ ਹੀ ਇਹ ਹੈ। ਭੁੱਖੇ ਲੱਖ ਨਾ ਭੁੱਖਿਆ, ਲੱਖਾਂ ਭੁੱਖਾਂ ਨੰਗਾਂ ਆ ਜਾਣ, ਸਿੱਖ ਕਦੀ ਭੁੱਖਾ ਨੰਗਾ ਆਪਣੇ ਆਪ ਨੂੰ ਮਹਿਸੂਸ ਕਰਦਾ ਹੀ ਨਹੀਂ। ਸਿੱਖ ਨੂੰ ਤਾਂ ਮਹਾਰਾਜ ਜੀ ਨੇ ਬਾਣੀ ਦੇ ਵਿੱਚ ਹੀ ਚੜ੍ਹਦੀ ਕਲਾ ਬਖਸ਼ੀ ਹੈ। ਭਲੀ ਸੁਹਾਵੀ ਛਾਪਰੀ ਜਾਂ ਮੈਂ ਗੁਣ ਗਾਏ। ਜੇਕਰ ਕਰਤਾ ਪੁਰਖ ਵਾਹਿਗੁਰੂ ਪਰਮਾਤਮਾ ਨੇ ਮੈਨੂੰ ਛੋਟੀ ਜਿਹੀ ਝੌਂਪੜੀ ਵੀ ਦਿੱਤੀ ਹੋਵੇ, ਤੇ ਮਹਾਰਾਜ ਕਹਿੰਦੇ ਹਨ, ਜੇਕਰ ਉਸ ਝੌਂਪੜੀ ਦੇ ਵਿੱਚ ਪਰਮਾਤਮਾ ਦੇ ਨਾਲ ਜੁੜਿਆ ਹੋਇਆ ਹਾਂ, ਫਿਰ ਉਹ ਮਹੱਲ ਵੀ ਕਿਸੇ ਕੰਮ ਦੇ ਨਹੀਂ, ਜਿਨ੍ਹਾਂ ਮਹੱਲਾਂ ਦੇ ਵਿੱਚ ਰਹਿ ਕੇ ਕੋਈ ਪਰਮਾਤਮਾ ਨੂੰ ਭੁਲਾ ਦਿੰਦਾ ਹੈ। ਉਹਨਾਂ ਮਹੱਲਾਂ ਨਾਲੋਂ ਮੇਰੀ ਛੋਟੀ ਜਿਹੀ ਭਲੀ ਸੁਹਾਵੀ ਦਾ ਭਾਵ ਹੀ ਇਹ ਹੈ, ਛੋਟੀ ਜਿਹੀ ਝੌਂਪੜੀ ਜਿਹੜੀ ਹੈ ਨਾ, ਉਹੀ ਭਲੀ ਹੈ, ਚੰਗੀ ਹੈ। ਭਲੀ ਸੁਹਾਵੀ ਛਾਪਰੀ ਜਾਂ ਮੈਂ ਗੁਣ ਗਾਏ, ਕਿਤ ਹੀ ਕਾਮ ਨਾ ਧੌਲ ਹਰ, ਜਿਤ ਹਰ ਬਿਸਰਾਏ। ਧੌਲ ਹਰ ਦਾ ਭਾਵ ਵੱਡੇ ਵੱਡੇ ਮਹੱਲ ਕਿਸੇ ਕੰਮ ਦੇ ਨਹੀਂ, ਜੇਕਰ ਉਹਦੇ ਵਿੱਚ ਰਹਿ ਕੇ ਮਨੁੱਖ ਨੇ ਪਰਮਾਤਮਾ ਨੂੰ ਭੁਲਾ ਦਿੱਤਾ। ਸਤਿਗੁਰੂ ਮਹਾਰਾਜ ਜੀ ਦੀ ਬਾਣੀ ਹੀ ਹੈ ਜਿਹੜੀ ਸਿੱਖ ਨੂੰ ਚੜ੍ਹਦੀ ਕਲਾ ਵਾਲਾ ਸਬਕ ਪੜ੍ਹਾ ਰਹੀ ਹੈ। ਗੁਰੂ ਰਾਮਦਾਸ ਪਿਤਾ ਜੀ ਦੇ ਬਚਨ ਬਹੁਤ ਵਾਰੀ ਪੜ੍ਹਦੇ ਹਾਂ, ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਇਹ ਚੜ੍ਹਦੀ ਕਲਾ ਵਾਲੀ ਵਿਚਾਰ ਹੈ ਜਿਹੜੀ ਸਿੱਖ ਨੂੰ ਚੜ੍ਹਦੀ ਕਲਾ ਵਿੱਚ ਲੈ ਕੇ ਜਾਂਦੀ ਹੈ। ਕੋਈ ਬੇਸ਼ੱਕ ਤੇਰੀ ਨਿੰਦਾ ਵੀ ਕਰੀ ਜਾਏ, ਤੂੰ ਪਰਮਾਤਮਾ ਦੇ ਗੁਣ ਗਾਉਂਦਾ ਰਹਿ। ਔਰ ਭਗਤ ਕਬੀਰ ਜੀ ਨੇ ਆਪਣੀ ਬਾਣੀ ਵਿੱਚ ਬਚਨ ਕਹੇ, ਕਹਿਣ ਲੱਗੇ, ਕਬੀਰ ਸੰਤ ਨਾ ਛਾਡੈ ਸੰਤਈ, ਜੋ ਕੋਟਿਕ ਮਿਲੈ ਅਸੰਤ। ਮਲਿਆਗਰ ਭੁਯੰਗਮ ਬੇਢਿਓ ਤਾਂ ਸੀਤਲਤਾ ਨਾ ਤਜੰਤ। ਚੰਨਣ ਨੂੰ, ਚੰਦਨ ਦੇ ਬੂਟੇ ਨੂੰ ਸੱਪਾਂ ਨੇ ਘੇਰਾ ਪਾਇਆ ਹੁੰਦਾ ਹੈ, ਕਿਉਂਕਿ ਸੱਪਾਂ ਦੇ ਆਪਣੇ ਅੰਦਰ ਜ਼ਹਿਰ ਦੀ ਗਰਮੀ ਹੈ, ਬਿਖ ਦੀ ਗਰਮੀ, ਤੇ ਉਸ ਗਰਮੀ ਤੋਂ ਰਾਹਤ ਪਾਉਣ ਲਈ ਚੰਦਨ ਜਦੋਂ ਉਹਨਾਂ ਨੂੰ ਠੰਡਾ ਲੱਗਦਾ ਹੈ ਤੇ ਚੰਦਨ ਦੇ ਬੂਟੇ ਦੇ ਦੁਆਲੇ ਆਪਣੇ ਆਪ ਨੂੰ ਲਪੇਟ ਲੈਂਦੇ ਹਨ।
ਪਰ ਭਗਤ ਜੀ ਕਹਿੰਦੇ ਹਨ, ਜਿਵੇਂ ਸੱਪ ਭਾਵੇਂ ਜਿੰਨੇ ਮਰਜ਼ੀ ਚੰਦਨ ਨੂੰ ਲਪੇਟ ਲੈਣ, ਪੂਰਨ ਤੌਰ ਤੇ ਚੰਦਨ ਨੂੰ ਢੱਕ ਦੇਣ, ਪਰ ਚੰਦਨ ਐਸਾ ਹੈ ਜਿਹੜਾ ਆਪਣੀ ਠੰਡ ਨਹੀਂ ਛੱਡਦਾ। ਚੰਦਨ ਦੇ ਅੰਦਰ ਠੰਡਕ ਹੈ। ਇਸੇ ਤਰ੍ਹਾਂ ਪਰਮਾਤਮਾ ਦਾ ਪਿਆਰਾ ਭਗਤ ਜਿਹੜਾ ਹੈ, ਉਹ ਕਦੀ ਸੰਤਤਾਈ ਨਹੀਂ ਜੇ ਛੱਡਦਾ। ਜਿਵੇਂ ਚੰਦਨ ਠੰਡਕ ਨਹੀਂ ਛੱਡਦਾ, ਪਰਮਾਤਮਾ ਦਾ ਭਗਤ, ਗੁਰੂ ਮਹਾਰਾਜ ਜੀ ਦਾ ਸੇਵਕ ਜਿਹੜਾ ਹੈ, ਇਹ ਵੀ ਸਿੱਖੀ ਨਹੀਂ ਜੇ ਛੱਡਦਾ। ਕਿੰਨੀ ਚੜ੍ਹਦੀ ਕਲਾ ਵਾਲੀ ਗੱਲ ਸ਼ੇਖ ਫਰੀਦ ਜੀ ਨੇ ਵੀ ਕਹੀ ਹੈ, ਜੋਬਨ ਜਾਂਦੇ ਨਾ ਡਰਾਂ ਜੇ ਸਹਿ ਪ੍ਰੀਤ ਨਾ ਜਾਏ, ਫਰੀਦਾ ਕਿੱਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਕੁਮਲਾਏ। ਜਵਾਨੀ ਜਾਂਦੀ ਹੈ ਬੇਸ਼ੱਕ ਚਲੀ ਜਾਏ, ਜਿਨ੍ਹਾਂ ਨੇ ਜੀਵਨ ਗੁਰੂ ਦੇ ਪ੍ਰਮਾਤਮਾ ਦੇ ਲੇਖੇ ਲਾ ਦਿੱਤਾ, ਉਹਨਾਂ ਨੂੰ ਕਿਸੇ ਗੱਲ ਦਾ ਡਰ ਨਹੀਂ ਹੈ। ਔਰ ਇਹੀ ਅਸਲ ਵਿੱਚ ਚੜ੍ਹਦੀ ਕਲਾ ਦਾ ਰਾਜ ਹੈ। ਸਿੱਖਾਂ ਦੇ ਲਈ ਗੁਰਬਾਣੀ ਹੀ ਚੜ੍ਹਦੀ ਕਲਾ ਦਾ ਰਾਜ ਹੈ। ਸਤਿਗੁਰੂ ਮਹਾਰਾਜ ਜੀ ਦੀ ਬਾਣੀ ਜਿਹੜੀ ਹੈ, ਜਿਹੜਾ ਜਿਹੜਾ ਵੀ ਇਸ ਬਾਣੀ ਨਾਲ ਜੁੜਦਾ ਹੈ, ਉਹਦਾ ਜੀਵਨ ਕਦੀ ਢਹਿੰਦੀ ਕਲਾ ਵੱਲ ਜਾਂਦਾ ਹੀ ਨਹੀਂ। ਜਿਹੜਾ ਜੁੜ ਜਾਏ, ਜਿਹੜਾ ਗੁਰਬਾਣੀ ਨਾਲ ਪਿਆਰ ਕਰੇ, ਸਤਿਗੁਰੂ ਮਹਾਰਾਜ ਜੀ ਦੇ ਹੁਕਮ ਮੁਤਾਬਕ ਚੱਲੇ। ਔਰ ਪਿਆਰਿਓ, ਇਸੇ ਲਈ ਦੁਨੀਆ ਦੇ ਅੰਦਰ ਜੇਕਰ ਝਾਤ ਮਾਰ ਕੇ ਦੇਖੀਏ ਨਾ, ਚੜ੍ਹਦੀ ਕਲਾ ਜਿਹੜੀ ਹੈ ਉਹ ਲੱਭਦੀ ਹੀ ਪਰਮਾਤਮਾ ਦੇ ਸੇਵਕਾਂ ਦੇ ਘਰੋਂ ਹੈ। ਸੂਰਬੀਰਤਾ, ਸਿਦਕ, ਦ੍ਰਿੜਤਾ, ਅਣਖ, ਅਡੋਲਤਾ, ਇਹ ਗੁਰੂ ਮਹਾਰਾਜ ਜੀ ਦੀਆਂ ਬਖਸ਼ੀਆਂ ਹੋਈਆਂ ਬਹੁਤ ਹੀ ਅਮੋਲਕ ਦਾਤਾਂ ਹਨ, ਜਿਹੜੀਆਂ ਸਾਨੂੰ ਦੁਨੀਆ ਵਿੱਚ ਕਿਤੋਂ ਨਹੀਂ ਲੱਭਦੀਆਂ। ਹਾਂ, ਜੇਕਰ ਲੱਭਣ ਦਾ ਯਤਨ ਕਰਾਂਗੇ ਨਾ ਕਿਤੇ, ਭਗਤ ਧਰੂ ਜੀ, ਭਗਤ ਪ੍ਰਹਿਲਾਦ ਜੀ ਦੇ ਘਰੋਂ ਮਿਲ ਜਾਏਗੀ। ਭਗਤ ਪ੍ਰਹਿਲਾਦ ਜੀ ਦੇ ਬਾਰੇ ਵਿੱਚ ਮਹਾਰਾਜ ਜੀ ਦੀ ਬਾਣੀ ਵਿੱਚ ਹੀ ਬਚਨ ਹਨ, ਜਦੋਂ ਪਿਤਾ ਹੀ ਦੁਸ਼ਟ ਬਣ ਗਿਆ ਹੈ, ਹਰਨਾਖਸ਼ ਮਾਰਨ ਤੱਕ ਆ ਗਿਆ ਹੈ ਆਪਣੇ ਹੀ ਬੱਚੇ ਨੂੰ, ਤੇ ਫਿਰ ਵੀ ਬਾਲਕ ਜਿਹੜਾ ਹੈ ਨਾ, ਨਿਰਭਉ ਬਾਲਕ ਮੂਲ ਨਾ ਡਰਈ, ਮੇਰੇ ਅੰਤਰ ਗੁਰ ਗੋਪਾਲਾ। ਹਿਰਦੇ ਵਿੱਚ ਗੋਪਾਲ ਪ੍ਰਭੂ ਵਸਿਆ ਹੈ। ਛੋਟੀ ਜੀ ਉਮਰ ਵਿੱਚ, 5 ਸਾਲ ਦੀ ਉਮਰ ਵਿੱਚ ਵੀ ਪ੍ਰਹਿਲਾਦ ਭਗਤ ਜਿਹੜਾ ਹੈ, ਕਿਸੇ ਦਾ ਡਰ ਨਹੀਂ ਜੇ ਮੰਨਦਾ। ਚੜ੍ਹਦੀ ਕਲਾ ਅਸਲ ਵਿੱਚ ਲੱਭਦੀ ਹੀ ਪ੍ਰਮਾਤਮਾ ਦੇ ਦਾਸਾਂ ਦੇ ਘਰੋਂ ਹੈ। ਐਵੇਂ ਨਹੀਂ ਗੁਰੂ ਮਹਾਰਾਜ ਜੀ ਨੇ ਬਾਣੀ ਵਿੱਚ ਸਾਨੂੰ ਉਪਦੇਸ਼ ਦਿੱਤਾ, ਭਗਤ ਕਬੀਰ ਜੀ ਨੇ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਜਿਵੇਂ ਉਹਨਾਂ ਨੇ ਚੜ੍ਹਦੀ ਕਲਾ ਵਿੱਚ ਜਪਿਆ, ਭਗਤ ਧਰੂ ਤੇ ਭਗਤ ਪ੍ਰਹਿਲਾਦ ਜੀ ਨੇ ਸਾਨੂੰ ਵੀ ਗੁਰੂ ਮਹਾਰਾਜ ਜੀ ਸਿੱਖਿਆ ਦੇ ਰਹੇ ਹਨ ਕਿ ਤੁਸੀਂ ਵੀ ਇਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਰਹਿ ਕੇ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਨ। ਇਹੋ ਜਿਹੀ ਚੜ੍ਹਦੀ ਕਲਾ ਹੋਵੇ, ਨਾ ਕਿਸੇ ਨੂੰ ਡਰਾਣਾ ਤੇ ਨਾ ਕਿਸੇ ਕੋਲੋਂ ਡਰਨਾ। ਕਿਸੇ ਨੂੰ ਨਾ ਡਰਾਣਾ, ਇਹ ਤਾਂ ਅਸੀਂ ਗੁਣ ਆਪਣੇ ਆਪ ਵਿੱਚ ਆਸਾਨੀ ਨਾਲ ਧਾਰਨ ਕਰ ਸਕਦੇ ਹਾਂ, ਪਰ ਜਿਹੜਾ ਨਿਰਭੈਤਾ ਵਾਲਾ ਗੁਣ ਹੈ ਕਿ ਕਿਸੇ ਪਾਸੋਂ ਕਦੀ ਵੀ ਡਰਨਾ ਨਾ, ਨਿਡਰ ਹੋ ਜਾਣਾ, ਇਹ ਤਾਂ ਪਰਮਾਤਮਾ ਦੇ ਚਰਨਾਂ ਨਾਲ ਜਦੋਂ ਬੰਦਾ ਪੂਰਨ ਤੌਰ ਤੇ ਅੰਦਰੋਂ ਜੁੜ ਜਾਂਦਾ ਹੈ ਨਾ, ਉਦੋਂ ਹੀ ਇਹ ਅਵਸਥਾ ਪ੍ਰਾਪਤ ਹੁੰਦੀ ਹੈ। ਨਿਰਭੈਤਾ ਦੀ ਅਵਸਥਾ ਛੇਤੀ ਪ੍ਰਾਪਤ ਨਹੀਂ ਹੁੰਦੀ। ਹਾਂ, ਜਿਹੜੇ ਪਰਮਾਤਮਾ ਦੇ ਨਾਲ ਜੁੜੇ ਹਨ, ਉਹਨੂੰ ਹਰ ਵੇਲੇ ਜਪਦੇ ਹਨ, ਆਰਾਧਦੇ ਹਨ, ਉਹਨਾਂ ਲਈ ਇਹ ਬਚਨ ਹੈ, ਸੋ ਕਤ ਡਰੈ ਜੇ ਖਸਮ ਸਮਾਰੈ, ਡਰ ਡਰ ਪਚੇ ਮਨਮੁਖ ਵਿਚਾਰੇ। ਗੁਰੂ ਮਹਾਰਾਜ ਜੀ ਨੇ ਜੇ ਚੜ੍ਹਦੀ ਕਲਾ ਵਾਲਿਆਂ ਦੀ ਗੱਲ ਕੀਤੀ ਨਾ ਬਾਣੀ ਵਿੱਚ, ਤੇ ਸਾਨੂੰ ਇਹ ਵੀ ਦੱਸਿਆ ਹੈ ਕਿ ਢਹਿੰਦੀ ਕਲਾ ਵਾਲਿਆਂ ਦਾ ਜੀਵਨ ਕਿਹੋ ਜਿਹਾ ਹੁੰਦਾ ਹੈ। ਆ ਜਿਹੜੇ ਸ਼ਬਦ ਅਸੀਂ ਪੜ੍ਹਦੇ ਹਾਂ ਨਾ, ਸੰਤਾਂ ਨਾਲ ਵੈਰ ਕਮਾਉਂਦੇ, ਦੁਸ਼ਟਾਂ ਨਾਲ ਮੋਹ ਪਿਆਰ, ਅਸਲ ਵਿੱਚ ਇਹੀ ਹਨ ਢਹਿੰਦੀ ਕਲਾ ਵਾਲੇ। ਢਹਿੰਦੀ ਕਲਾ ਵਾਲੇ ਇਨਸਾਨ ਕਦੀ ਵੀ ਪਰਮਾਤਮਾ ਦੇ ਭਗਤਾਂ ਨਾਲ ਪਿਆਰ ਨਹੀਂ ਕਰਨਗੇ, ਦੁਸ਼ਟਾਂ ਨਾਲ ਮੋਹ ਪਿਆਰ ਕਰਨਗੇ। ਢਹਿੰਦੀ ਕਲਾ ਵਾਲਿਆਂ ਦੀ ਨਿਸ਼ਾਨੀ ਹੈ, ਜਿਹਦਾ ਰਾਜ ਆ ਜਾਏ, ਜਿਹਦੀ ਸਰਕਾਰ ਆ ਜਾਏ, ਉਹਦੇ ਨਾਲ ਮਿਲ ਜਾਣਗੇ। ਪਰ ਚੜ੍ਹਦੀ ਕਲਾ ਵਾਲਾ ਜਿਹੜਾ ਹੈ ਨਾ, ਉਹਨੂੰ ਪਤਾ ਹੈ ਕਿ ਪਰਮਾਤਮਾ ਦਾ ਰਾਜ ਜਿਹੜਾ ਹੈ ਸਦਾ ਹੀ ਨਿਹਚਲ ਹੈ। ਬਸ ਉਹ ਆਪਣੇ ਮਾਲਕ ਪ੍ਰਭੂ ਦੇ, ਪ੍ਰੀਤਮ ਦੇ ਚਰਨਾਂ ਨਾਲ ਜੁੜਦੇ ਹਨ। ਔਰ ਇਹ ਚੜ੍ਹਦੀ ਕਲਾ ਜਿਹੜੀ ਹੈ, ਜੇਕਰ ਲੱਭਣ ਚਲੀਏ, ਅਣਖ ਨੂੰ ਲੱਭੀਏ, ਕਿੱਥੇ ਹੈ ਸੂਰਬੀਰਤਾ, ਕਿੱਥੇ ਹੈ ਦ੍ਰਿੜਤਾ, ਕਿੱਥੇ ਹੈ ਅਡੋਲਤਾ, ਇਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਵਿੱਚੋਂ ਹੀ ਮਿਲੇਗੀ, ਜਿਹੜੇ ਬਾਬਰ ਨੂੰ ਜਾਬਰ ਵੀ ਕਹਿ ਦਿੰਦੇ ਹਨ। ਇਹ ਦੂਸਰੇ ਪਾਤਸ਼ਾਹ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਜਦੋਂ ਹਮਾਯੂ ਨੇ ਆ ਕੇ ਮਹਾਰਾਜ ਜੀ ਦੇ ਸਾਹਮਣੇ ਤਲਵਾਰ ਕੱਢ ਲਈ, ਤੇ ਉਦੋਂ ਹੀ ਇਹ ਬਚਨ ਕਹਿ ਦਿੱਤੇ, ਕਹਿਣ ਲੱਗੇ, ਓਏ ਹਮਾਯੂ, ਜਿੱਥੇ ਇਹ ਤਲਵਾਰ ਕੱਢਣੀ ਚਾਹੀਦੀ ਸੀ ਉੱਥੋਂ ਤਾਂ ਤੂੰ ਹਾਰ ਕੇ ਭੱਜ ਕੇ ਆ ਗਿਆ ਹੈ, ਤੇ ਜਿੱਥੇ ਕੱਢਣੀ ਨਹੀਂ ਚਾਹੀਦੀ, ਜਿੱਥੇ ਸਿਰ ਝੁਕਾਣਾ ਚਾਹੀਦਾ ਹੈ, ਉੱਥੇ ਤੂੰ ਤਲਵਾਰ ਕੱਢ ਰਿਹਾ ਹੈ। ਅਸਲ ਵਿੱਚ ਇਹ ਦ੍ਰਿੜਤਾ, ਇਹ ਅਣਖ ਜਿਹੜੀ ਹੈ ਨਾ, ਗੁਰੂ ਮਹਾਰਾਜ ਜੀ ਦੇ ਘਰ ਵਿੱਚੋਂ ਹੀ ਲੱਭਦੀ ਹੈ ਔਰ ਸਤਿਗੁਰੂ ਪਾਤਸ਼ਾਹ ਜੀ ਦੇ ਘਰ ਵਿੱਚੋਂ ਹੀ ਲੱਭੀ ਸੀ।
ਪੰਜਵੇਂ ਪਾਤਸ਼ਾਹ ਜੀ ਦੇ ਜੀਵਨ ਵਿੱਚ ਜੇ ਝਾਤ ਮਾਰੀਏ ਉਹਨਾਂ ਦੀ ਸ਼ਹਾਦਤ ਵੱਲ, ਤੇ ਕਿਵੇਂ ਤਸੀਹੇ ਦੇ ਦੇ ਕੇ ਜ਼ਾਲਮਾਂ ਨੇ ਉਹਨਾਂ ਨੂੰ ਸ਼ਹੀਦ ਕੀਤਾ। ਤੇ ਅੱਜ ਸਿੱਖ ਕੌਮ ਵੱਲ ਦੇਖੀਏ ਧਿਆਨ ਦੇ ਨਾਲ, ਆ ਜਿਹੜੀਆਂ ਉਸ ਦਿਹਾੜੇ ਮਿੱਠੇ ਠੰਡੇ ਜਲ ਦੀਆਂ ਛਬੀਲਾਂ ਲਾਈਆਂ ਜਾਂਦੀਆਂ ਹਨ, ਅਸਲ ਵਿੱਚ ਇਹ ਚੜ੍ਹਦੀ ਕਲਾ ਦਾ ਹੀ ਪ੍ਰਤੀਕ ਹਨ ਕਿ ਸਤਿਗੁਰੂ ਮਹਾਰਾਜ ਜੀ ਨੂੰ ਇੰਨੇ ਤਸੀਹੇ ਦੇ ਦੇ ਕੇ ਤਤੀਆਂ ਤਵੀਆਂ ਤੇ ਰਾੜ ਕੇ ਸ਼ਹੀਦ ਕੀਤਾ ਗਿਆ ਹੋਵੇ, ਤੇ ਉਸ ਦਿਹਾੜੇ ਤੇ ਸਿੱਖ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲਾਉਂਦੇ ਹਨ, ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ। ਛੇਵੇਂ ਪਾਤਸ਼ਾਹ ਜੀ ਦੇ ਘਰ ਵਿੱਚੋਂ ਨਜ਼ਰ ਆਉਂਦੀ ਹੈ ਚੜ੍ਹਦੀ ਕਲਾ। ਔਰ ਪਿਆਰਿਓ, ਜਦੋਂ ਪੰਡਤ ਕਿਰਪਾ ਰਾਮ ਆਪਣੇ ਸਾਥੀਆਂ ਦੇ ਨਾਲ ਚੱਲਿਆ ਸੀ ਨਾ ਕਸ਼ਮੀਰ ਦੀ ਧਰਤੀ ਤੋਂ, ਉਹਨੂੰ ਵੀ ਇਹ ਅਣਖ, ਸੂਰਬੀਰਤਾ, ਚੜ੍ਹਦੀ ਕਲਾ, ਸਿਦਕ, ਅਡੋਲਤਾ ਇਹ ਲੱਭੀਆਂ ਸਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਘਰੋਂ, ਅਨੰਦਪੁਰ ਸਾਹਿਬ ਦੀ ਧਰਤੀ ਤੋਂ। ਕਿਉਂਕਿ ਇਹ ਦ੍ਰਿੜਤਾ, ਇਹ ਸਿਦਕ ਸਾਡੇ ਪਾਸ ਵੀ ਆ ਸਕਦਾ ਹੈ। ਗੁਰੂ ਮਹਾਰਾਜ ਜੀ ਨੇ ਨਾ ਸਿੱਖ ਨੂੰ ਮੱਥਾ ਟੇਕਣ ਲੱਗਿਆਂ ਹੀ ਇਹ ਉਪਦੇਸ਼ ਦਿੱਤਾ ਹੈ, ਸਿੱਖਾ, ਜਦੋਂ ਤੂੰ ਮੱਥਾ ਟੇਕਦਾ ਹੈ ਤੇ ਪ੍ਰਮਾਤਮਾ ਦੇ ਭਰੋਸੇ ਨੂੰ ਨਾਲ ਰਲਾ ਲਿਆ ਕਰ। ਮੱਥਾ ਟੇਕਣ ਲੱਗਿਆਂ ਵੀ ਤੇਰੇ ਕੋਲ ਸਿਦਕ ਹੋਣਾ ਚਾਹੀਦਾ ਹੈ। ਸਿਦਕ ਕਰ ਸਿਜਦਾ, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਉਪਦੇਸ਼ ਹੈ। ਸਿਜਦਾ ਕਰ ਪ੍ਰਮਾਤਮਾ ਨੂੰ, ਸਤਿਗੁਰੂ ਨੂੰ ਨਮਸਕਾਰ ਕਰ, ਪਰ ਤੇਰੇ ਕੋਲ ਨਮਸਕਾਰ ਕਰਦਿਆਂ ਸਿਦਕ ਵੀ ਹੋਵੇ। ਸਿਦਕ ਕਰ ਸਿਜਦਾ, ਮਨ ਕਰ ਮਕਸੂਦ, ਜਿਹ ਧਿਰ ਦੇਖਾਂ ਤਿਹ ਧਿਰ ਮੌਜੂਦ। ਜਦੋਂ ਜ਼ਿੰਦਗੀ ਦਾ ਨਿਸ਼ਾਨਾ ਜਿਹੜਾ ਹੈ ਉਹ ਤੂੰ ਬਣਾ ਲਏਗਾ, ਮੈਂ ਪ੍ਰਮਾਤਮਾ ਦੀ ਪ੍ਰਾਪਤੀ ਕਰਨੀ ਹੈ, ਤੇ ਨਮਸਕਾਰ ਕਰਨ ਲੱਗਿਆਂ ਸਿਦਕ ਆਪਣੇ ਮਨ ਵਿੱਚ ਧਾਰਨ ਕਰੇਗਾ, ਭਰੋਸਾ, ਵਿਸ਼ਵਾਸ, ਦ੍ਰਿੜਤਾ ਤੇਰੇ ਮਨ ਵਿੱਚ ਹੋਏਗੀ, ਫਿਰ ਤੂੰ ਜਿੱਧਰ ਵੀ ਦੇਖੇਗਾ ਤੈਨੂੰ ਪ੍ਰਮਾਤਮਾ ਹੀ ਨਜ਼ਰ ਆਏਗਾ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਿੱਖ ਨੂੰ ਮੱਥਾ ਟੇਕਣ ਦੇ ਵਿੱਚ ਵੀ ਸਿਦਕ ਦੇ ਦਿੱਤਾ, ਸਿਦਕ ਨੂੰ ਵਿੱਚ ਰਲਾ ਦਿੱਤਾ। ਔਰ ਗੁਰੂ ਪਾਤਸ਼ਾਹ ਜੀ ਨੇ ਬਾਣੀ ਵਿੱਚ ਇਹ ਬਚਨ ਕਹੇ ਹਨ, ਜੇਕਰ ਅਸੀਂ ਕਿਸੇ ਭਗਤ ਵਿੱਚ, ਕਿਸੇ ਸੇਵਕ, ਕਿਸੇ ਸਿੱਖ ਦੇ ਵਿੱਚ ਦ੍ਰਿੜਤਾ, ਅਡੋਲਤਾ ਦੇਖਦੇ ਹਾਂ ਨਾ, ਤੇ ਇਹ ਦ੍ਰਿੜਤਾ ਜਿਹੜੀ ਹੈ ਸਤਿਗੁਰੂ ਪਾਸੋਂ, ਗੁਰੂ ਪਰਮਾਤਮਾ ਦੀ ਕਿਰਪਾ ਤੋਂ ਬਿਨਾਂ ਨਹੀਂ ਜੇ ਕਿਸੇ ਨੂੰ ਮਿਲਦੀ। ਮਹਾਰਾਜ ਜੀ ਨੇ ਬਚਨ ਕਹੇ ਹਨ, ਐਸੀ ਦ੍ਰਿੜਤਾ ਤਾਂ ਕੈ ਹੋਏ ਜਾਂ ਕੋ ਦਇਆ ਮਇਆ ਪ੍ਰਭ ਸੋਏ। ਜਿਸ ਪ੍ਰਾਣੀ ਤੇ ਗੁਰੂ ਪਰਮਾਤਮਾ ਦੀ ਮਿਹਰ ਹੈ, ਗੁਰ ਪ੍ਰਸਾਦ ਜਿਸ ਤੇ ਹੈ, ਇਹੋ ਜਿਹੀ ਦ੍ਰਿੜਤਾ ਕੇਵਲ ਉਹਦੇ ਕੋਲੋਂ ਲੱਭਦੀ ਹੈ। ਔਰ ਇਹ ਅਣਖ, ਇਹ ਸੂਰਬੀਰਤਾ, ਸਿਦਕ ਤੇ ਦ੍ਰਿੜਤਾ, ਅਡੋਲਤਾ ਜਿਹੜੀ ਹੈ ਨਾ, ਇਹ ਲੱਭਦੀ ਹੈ ਜਾ ਕੇ ਚਮਕੌਰ ਦੀ ਗੜ੍ਹੀ ਵਿੱਚੋਂ।
ਇਹ ਲੱਭਣੀ ਹੋਵੇ ਨਾ ਕਿਸੇ ਨੇ ਤੇ ਲੱਭਦੀ ਹੈ ਜਾ ਕੇ ਸਰਹੰਦ ਦੀਆਂ ਦੀਵਾਰਾਂ ਵਿੱਚੋਂ। ਔਰ ਕਮਾਲ ਦੀ ਸਿਦਕ, ਕਮਾਲ ਦਾ ਇਹ ਸਿਦਕ ਤੇ ਦ੍ਰਿੜਤਾ, ਅਡੋਲਤਾ, ਇਹ ਸੂਰਬੀਰਤਾ, ਕੈਸੀ ਸੂਰਬੀਰਤਾ ਹੈ। ਔਰ ਦੇਖੋ ਧਿਆਨ ਦੇ ਨਾਲ, ਭਾਈ ਸਾਹਿਬ ਭਾਈ ਨੰਦ ਲਾਲ ਜੀ ਉਹ ਆਪਣੀ ਰਚਨਾ ਦੇ ਵਿੱਚ ਇਹ ਗੱਲ ਕਹਿ ਰਹੇ ਹਨ, ਹਵਾ ਨੂੰ ਸੰਬੋਧਨ ਕਰਕੇ ਕਹਿੰਦੇ ਹਨ ਕਿ ਐ ਹਵਾ, ਮੇਰੇ ਮਰਨ ਤੋਂ ਬਾਅਦ ਮੇਰੇ ਸਰੀਰ ਦੀ ਰਾਖ ਵੀ ਜਿਹੜੀ ਹੈ ਨਾ, ਇਹਨੂੰ ਵੀ ਕਿਸੇ ਹੋਰ ਦੇ ਦਰ ਤੇ ਨਾ ਲੈ ਕੇ ਜਾਈਂ। ਭਾਈ ਸਾਹਿਬ ਭਾਈ ਨੰਦ ਲਾਲ ਜੀ, ਗੁਰੂ ਦਰੋਂ ਨਾ ਚੁੱਕ ਲਿਜਾਈਂ ਮੇਰੀ ਖਾਕ ਹਵਾਏ, ਨਹੀਂ ਤਾਂ ਲੋਕੀ ਦੇਣਗੇ ਤਾਨੇ, ਇਹਨੇ ਥਾਂ ਥਾਂ ਨੇਹ ਲਗਾਏ। ਤੇ ਜਿਹੜਾ ਸਿੱਖ ਗੁਰੂ ਮਹਾਰਾਜ ਜੀ ਦੇ ਚਰਨਾਂ ਨਾਲ ਇੰਨਾ ਪਿਆਰ ਕਰ ਰਿਹਾ ਹੈ ਕਿ ਉਹ ਮਰਨ ਤੋਂ ਬਾਅਦ ਆਪਣੇ ਸਰੀਰ ਦੀ ਰਾਖ ਦਾ ਇੱਕ ਕਿਣਕਾ ਵੀ ਕਿਸੇ ਦੂਸਰੇ ਦਰ ਤੇ ਨਾ ਜਾਵੇ, ਇਹੋ ਜਿਹੀ ਭਾਵਨਾ ਰੱਖ ਰਿਹਾ ਹੈ, ਫਿਰ ਹੋਰ ਚੜ੍ਹਦੀ ਕਲਾ ਕਿਹਨੂੰ ਕਹਿੰਦੇ ਹਨ? ਇਹੀ ਅਸਲ ਵਿੱਚ ਚੜ੍ਹਦੀ ਕਲਾ ਹੈ। ਸਤਿਗੁਰੂ ਮਹਾਰਾਜ ਜੀ ਦੇ ਘਰ ਨਾਲ ਜੁੜਿਆ ਹੈ ਸਿੱਖ ਤੇ ਇੰਨਾ ਜੁੜ ਗਿਆ ਕਿ ਉਹ ਮਰਨ ਤੋਂ ਬਾਅਦ ਵੀ ਗੁਰੂ ਤੋਂ ਵਿਛੜਨਾ ਨਹੀਂ ਚਾਹੁੰਦਾ। ਇੰਨੀ ਚੜ੍ਹਦੀ ਕਲਾ। ਗਰਮ ਗਰਮ ਜੰਬੂਰਾਂ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਮਾਸ ਨੋਚਿਆ ਗਿਆ ਔਰ ਮਾਸ ਨੋਚਦਿਆਂ ਨੋਚਦਿਆਂ ਨਾਲ ਜਿਹੜੀ ਦੂਜੀ ਘਟਨਾ ਵਾਪਰੀ ਹੈ ਕਿ ਜ਼ਾਲਮਾਂ ਨੇ ਖੰਜਰ ਹੱਥ ਵਿੱਚ ਫੜਾਇਆ ਹੈ। ਇਹ ਦੋ ਗੱਲਾਂ ਇਕੱਠੀਆਂ ਹਨ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਵੇਲੇ। ਖੰਜਰ ਹੱਥ ਵਿੱਚ ਫੜਾ ਕੇ ਜ਼ਾਲਮ ਇਹ ਗੱਲ ਕਹਿ ਰਿਹਾ ਹੈ, ਛੋਟਾ ਜਿਹਾ ਬਾਬਾ ਬੰਦਾ ਸਿੰਘ ਬਹਾਦਰ ਦਾ ਆਪਣਾ ਹੀ ਪੁੱਤਰ ਬਾਬਾ ਅਜੈ ਸਿੰਘ, ਉਹਨੂੰ ਅੱਗੇ ਕਰਕੇ ਕਹਿ ਰਿਹਾ ਹੈ ਕਿ ਬਾਬਾ ਬੰਦਾ, ਆਪਣੇ ਹੀ ਪੁੱਤਰ ਦੇ ਸੀਨੇ ਦੇ ਵਿੱਚ ਇੱਕ ਖੰਜਰ ਖੁਭੋ ਦੇ, ਮਾਰ ਦੇ। ਤੇ ਬਾਬਾ ਬੰਦਾ ਸਿੰਘ ਬਹਾਦਰ ਉਸ ਵੇਲੇ ਵੀ ਘਬਰਾਏ ਨਹੀਂ, ਡਰੇ ਨਹੀਂ। ਪਤਾ ਵੀ ਹੈ ਕਿ ਮੇਰੇ ਪੁੱਤਰ ਨੂੰ ਇਹ ਮੇਰੀਆਂ ਅੱਖਾਂ ਸਾਹਮਣੇ ਸ਼ਹੀਦ ਕਰਨਾ ਚਾਹੁੰਦੇ ਹਨ, ਪਰ ਬਾਬਾ ਬੰਦਾ ਸਿੰਘ ਬਹਾਦਰ ਡਰੇ ਨਹੀਂ, ਘਬਰਾਏ ਨਹੀਂ। ਹਾਂ, ਇੰਨੀ ਗੱਲ ਉਹਨਾਂ ਨੇ ਜ਼ਰੂਰ ਕਹੀ ਕਿ ਇਹ ਜਿਹੜੇ ਖੰਜਰ ਹਨ, ਮੈਂ ਜ਼ਾਲਮਾਂ ਦੇ ਨਾਲ ਜਦੋਂ ਮੈਦਾਨੇ ਜੰਗ ਵਿੱਚ ਲੜਾਈਆਂ ਕੀਤੀਆਂ ਹਨ, ਉਦੋਂ ਚਲਾਏ ਹਨ, ਪਰ ਐਸਾ ਕੋਈ ਖੰਜਰ ਮੈਂ ਤਾਂ ਆਪਣੇ ਦੁਸ਼ਮਣ ਦੇ ਬੱਚੇ ਦੇ ਸੀਨੇ ਵਿੱਚ ਵੀ ਨਹੀਂ ਖੁਭੋਇਆ। ਇਹ ਤਾਂ ਮੇਰਾ ਆਪਣਾ ਹੈ, ਕਿਸੇ ਬੱਚੇ ਦਾ ਕੀ ਕਸੂਰ ਹੈ? ਇਸ ਲਈ ਬਾਬਾ ਬੰਦਾ ਸਿੰਘ ਬਹਾਦਰ ਕਹਿੰਦੇ ਹਨ, ਮੈਂ ਤਾਂ ਕਿਸੇ ਦੁਸ਼ਮਣ ਦੇ ਬੱਚੇ ਨੂੰ ਵੀ ਨਹੀਂ ਮਾਰਿਆ ਕਦੀ।
ਤੇ ਜ਼ਾਲਮਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਅੱਖਾਂ ਦੇ ਸਾਹਮਣੇ ਉਹਦੇ ਛੋਟੇ ਜਿਹੇ ਪੁੱਤਰ ਬਾਬਾ ਅਜੈ ਸਿੰਘ ਦੀ ਜਾਨ ਲਈ। ਸੀਨੇ ਦੇ ਵਿੱਚ ਖੰਜਰ ਮਾਰਿਆ, ਪਾੜ ਕੇ ਸੀਨਾ, ਤੜਫਦਾ ਹੋਇਆ ਦਿਲ ਜਿਹੜਾ ਸੀ ਬਾਹਰ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਦੇ ਵਿੱਚ ਤੁੰਨਣ ਦਾ ਉਹਨੂੰ ਯਤਨ ਕੀਤਾ ਗਿਆ। ਤੇ ਬਾਬਾ ਬੰਦਾ ਸਿੰਘ ਬਹਾਦਰ ਫਿਰ ਵੀ ਚੜ੍ਹਦੀ ਕਲਾ ਵਿੱਚ ਹਨ। ਕਿੰਨੀ ਕੁ ਦ੍ਰਿੜਤਾ ਹੈ ਸਿੱਖਾਂ ਦੇ ਜੀਵਨ ਵਿੱਚ, ਇੰਨੀ ਅਡੋਲਤਾ, ਇੰਨਾ ਸਿਦਕ, ਇੰਨੀ ਸੂਰਬੀਰਤਾ। ਗਰਮ ਗਰਮ ਜੰਬੂਰਾਂ ਨਾਲ ਮਾਸ ਨੋਚ ਨੋਚ ਕੇ ਸ਼ਹੀਦ ਕਰ ਦਿੱਤਾ ਜ਼ਾਲਮਾਂ ਨੇ, ਸਰੀਰ ਦੇ ਅੰਗਾਂ ਦੇ ਟੁਕੜੇ ਕਰ ਕਰਕੇ। ਔਰ ਪਿਆਰਿਓ, ਐਸਾ ਸਿਦਕ, ਐਸੀ ਅਣਖ, ਐਸੀ ਸੂਰਬੀਰਤਾ, ਐਸੀ ਅਡੋਲਤਾ ਦੁਨੀਆ ਦੇ ਵਿੱਚੋਂ ਕਿਤੋਂ ਲੱਭਦੀ ਨਹੀਂ। ਇਹ ਗੁਰੂ ਪਾਤਸ਼ਾਹ ਜੀ ਦਾ ਹੀ ਘਰ ਹੈ ਜਿੱਥੇ ਕੋਈ ਬੰਦ-ਬੰਦ ਕਟਵਾਉਂਦਾ ਹੈ ਤੇ ਹੱਸ ਕੇ ਕਟਵਾ ਰਿਹਾ ਹੈ। ਕੋਈ ਉਬਲਦੀਆਂ ਦੇਗਾਂ ਵਿੱਚ ਉਬਾਲੇ ਖਾ ਗਿਆ, ਕੋਈ ਆਰੇ ਦੇ ਨਾਲ ਆਪਣਾ ਸੀਸ ਚਿਰਵਾ ਗਿਆ। ਇਹ ਗੁਰੂ ਮਹਾਰਾਜ ਜੀ ਦੀ ਬਖਸ਼ਿਸ਼ ਹੈ। ਸਤਿਗੁਰੂ ਮਹਾਰਾਜ ਜੀ ਦੀ ਮਿਹਰ ਨਾਲ ਹੀ ਕਿਸੇ ਨੂੰ ਇਹ ਸਿਦਕ, ਭਰੋਸਾ, ਇਹ ਅਡੋਲਤਾ, ਇਹ ਚੜ੍ਹਦੀ ਕਲਾ ਪ੍ਰਾਪਤ ਹੁੰਦੀ ਹੈ। ਨਹੀਂ ਤਾਂ ਇਹੋ ਜਿਹੀ ਅਣਖ ਦੁਨੀਆ ਦੇ ਵਿੱਚੋਂ ਕਿਤੋਂ ਲੱਭਦੀ ਨਹੀਂ। ਕ੍ਰੋਧ ਲੱਭ ਜਾਏਗਾ, ਜਦੋਂ ਵੀ ਕਿਤੇ ਲੱਭੋਗੇ ਨਾ, ਗੁੱਸਾ ਮਿਲੇਗਾ, ਪਰ ਅਣਖ ਤੇ ਜੋਸ਼ ਨਹੀਂ ਮਿਲੇਗਾ। ਡਰ ਮਿਲ ਜਾਏਗਾ, ਪਰ ਨਿਰਭੈਤਾ ਜਲਦੀ ਕਿਤੇ ਲੱਭਦੀ ਨਹੀਂ। ਕਮਜ਼ੋਰੀਆਂ ਹਰ ਪਾਸੇ ਮਿਲ ਜਾਣਗੀਆਂ, ਪਰ ਐਸੀ ਦ੍ਰਿੜਤਾ, ਐਸਾ ਸਿਦਕ, ਐਸੀ ਅਣਖ, ਇਹੋ ਜਿਹੀ ਸੂਰਬੀਰਤਾ ਕਿਤੋਂ ਨਹੀਂ ਜੇ ਲੱਭਦੀ। ਕਿਉਂਕਿ ਸਮਾਂ ਵੀ ਸਮਾਪਤ ਹੋਣ ਵਾਲੇ ਪਾਸੇ ਹੈ। ਜੇਕਰ ਬਹੁਤ ਅਗਲੇ ਇਤਿਹਾਸ ਵੱਲ ਆ ਜਾਈਏ ਤੇ ਉਹਨਾਂ ਮਾਤਾਵਾਂ, ਬੀਬੀਆਂ, ਭੈਣਾਂ ਨੂੰ ਚੇਤੇ ਕਰੀਏ ਜਿਨ੍ਹਾਂ ਨੇ ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਸਵਾ ਸਵਾ ਮਣ ਦੇ ਪੀਸਣ ਪੀਸੇ। ਦੇਖੋ ਖਾਂ ਭਲਾ ਦ੍ਰਿੜਤਾ ਕਿਹੋ ਜਿਹੀ ਹੈ, ਕਿੰਨਾ ਸਿਦਕ ਹੈ ਉਹਨਾਂ ਮਾਤਾਵਾਂ, ਭੈਣਾਂ, ਬੀਬੀਆਂ ਵਿੱਚ। ਮੀਰ ਮੰਨੂ ਦੇ ਜ਼ਾਲਮ ਸਿਪਾਹੀ ਉਹਨਾਂ ਹੀ ਬੀਬੀਆਂ ਮਾਤਾਵਾਂ ਦੀਆਂ ਗੋਦੀਆਂ ਦੇ ਵਿੱਚੋਂ ਛੋਟੇ-ਛੋਟੇ ਬਾਲ, ਛੋਟੇ-ਛੋਟੇ ਬੱਚੇ ਕੱਢ ਕੇ ਆਕਾਸ਼ ਵੱਲ ਉੱਪਰ ਨੂੰ ਸੁੱਟਦੇ ਹਨ ਤੇ ਜਦੋਂ ਬੱਚਾ ਉੱਪਰੋਂ ਹਵਾ 'ਚ ਵਾਪਸ ਲਟਕਦਾ ਆਉਂਦਾ ਹੈ ਤੇ ਥੱਲੇ ਉਹਦੇ ਨੇਜਾ ਕਰ ਦਿੰਦੇ ਹਨ। ਜਿਉਂਦਾ ਜਾਗਦਾ, ਹੱਸਦਾ ਖੇਡਦਾ ਬੱਚਾ ਜਿਹੜਾ ਹੈ, ਉਹਨੂੰ ਨੇਜੇ ਦੇ ਵਿੱਚ ਪਰੋ ਕੇ ਉਹਦੀ ਬੋਟੀ ਬੋਟੀ ਕਰਕੇ ਉਹਨਾਂ ਬੋਟੀਆਂ ਦਾ ਹਾਰ ਉਹਦੀ ਆਪਣੀ ਹੀ ਮਾਤਾ ਦੇ ਗਲ ਵਿੱਚ ਪਾ ਦਿੰਦੇ ਹਨ।
ਤੇ ਫਿਰ ਵੀ ਉਹ ਮਾਤਾਵਾਂ ਸਾਰਾ ਦਿਨ ਜਦੋਂ ਐਸਾ ਜ਼ੁਲਮ ਹੁੰਦਾ ਰਿਹਾ, ਇੰਨਾ ਜ਼ੁਲਮ ਸਹਾਰਨ ਤੋਂ ਬਾਅਦ ਵੀ ਉਹਨਾਂ ਦਾ ਸਿਦਕ ਡੋਲਿਆ ਨਹੀਂ, ਉਹ ਚੜ੍ਹਦੀ ਕਲਾ ਵਿੱਚ ਹੀ ਰਹੀਆਂ। ਉਹਨਾਂ ਦੇ ਮਨਾਂ ਵਿੱਚ ਕੋਈ ਘਬਰਾਹਟ ਨਹੀਂ, ਕੋਈ ਚਿੰਤਾ ਨਹੀਂ, ਕੋਈ ਢਹਿੰਦੀ ਕਲਾ ਨਹੀਂ। ਇੰਨੀ ਚੜ੍ਹਦੀ ਕਲਾ ਦੇ ਵਿੱਚ ਸਿਦਕ ਨਿਭਾਉਂਦੀਆਂ, ਸ਼ਾਮ ਵੇਲੇ ਜਦੋਂ ਨਿਤਨੇਮ ਕਰਦੀਆਂ ਹਨ, ਸੋਦਰ ਰਹਿਰਾਸ ਸਾਹਿਬ ਜੀ ਦੀ ਬਾਣੀ ਦਾ ਪਾਠ ਸਿਮਰਨ ਕਰਕੇ, ਗੁਰੂ ਜਸ ਗਾ ਕੇ ਫਿਰ ਅਰਦਾਸ ਕਰਦਿਆਂ ਕਹਿੰਦੀਆਂ ਹਨ ਕਿ ਚਾਰ ਪਹਿਰ ਦਿਨ ਸੁੱਖਾਂ ਦਾ ਬਤੀਤ ਹੋਇਆ ਹੈ, ਚਾਰ ਪਹਿਰ ਰੈਣ ਆਈ ਹੈ, ਕਿਰਪਾ ਕਰਨੀ ਆਪਣੇ ਭਾਣੇ ਵਿੱਚ ਸੁੱਖਾਂ ਦੇ ਨਾਲ ਲੰਘਾ ਦੇਣੀ। ਕਮਾਲ ਦੀ ਗੱਲ ਹੈ, ਆਪਣੇ ਬੱਚਿਆਂ ਦੇ ਟੁਕੜੇ ਟੁਕੜੇ ਕਰਵਾ ਕੇ, ਗਲਾਂ ਦੇ ਵਿੱਚ ਬੋਟੀਆਂ ਦੇ ਹਾਰ ਪਵਾ ਕੇ ਵੀ ਢਹਿੰਦੀ ਕਲਾ ਨਹੀਂ ਆਈ। ਇਹ ਗੁਰਸਿੱਖੀ ਹੈ। ਔਰ ਇਸ ਗੁਰੂ ਮਹਾਰਾਜ ਜੀ ਦੇ ਘਰ ਅੰਦਰ ਜਿਹੜਾ ਜਿਹੜਾ ਪ੍ਰਾਣੀ ਵੀ ਸਤਿਗੁਰੂ ਮਹਾਰਾਜ ਜੀ ਦੇ ਨਾਮ ਨਾਲ, ਬਾਣੀ ਨਾਲ ਅੰਦਰੋਂ ਜੁੜ ਜਾਂਦਾ ਹੈ, ਉਹਨੂੰ ਮਿਲਦਾ ਹੈ ਇੱਥੋਂ ਗੁਰਪ੍ਰਸਾਦ, ਤੇ ਗੁਰਪ੍ਰਸਾਦ ਦੇ ਵਿੱਚੋਂ ਮਿਲਦੀ ਹੈ ਚੜ੍ਹਦੀ ਕਲਾ, ਭਰੋਸਾ ਮਿਲਦਾ ਹੈ। ਰਾਮ ਜਨਾਂ ਕੋ ਰਾਮ ਭਰੋਸਾ, ਨਾਮ ਜਪਤ ਸਭ ਮਿਟਿਓ ਅੰਦੇਸਾ। ਐਸਾ ਸਿਦਕ ਮਿਲਦਾ ਹੈ ਸਤਿਗੁਰੂ ਮਹਾਰਾਜ ਜੀ ਦੇ ਘਰ ਅੰਦਰੋਂ, ਜਿਹੜਾ ਦੁਨੀਆ ਦੇ ਵਿੱਚੋਂ ਕਿਤੋਂ ਲੱਭਦਾ ਨਹੀਂ। ਇਸ ਲਈ ਗੁਰਸਿੱਖਾਂ ਦੀ ਇਹੀ ਭਾਵਨਾ ਹੈ ਕਿ ਸਤਿਗੁਰੂ ਪਾਤਸ਼ਾਹ ਕਿਰਪਾ ਕਰਿਓ, ਸਾਨੂੰ ਆਪਣੇ ਚਰਨਾਂ ਨਾਲ ਸਦਾ ਹੀ ਜੋੜੀ ਰੱਖੋ। ਤੁਹਾਡਾ ਦਰ ਛੱਡ ਕੇ ਸਾਡੇ ਮਰਨ ਤੋਂ ਬਾਅਦ ਸਾਡੇ ਸਰੀਰ ਦੀ ਰਾਖ ਦਾ ਇੱਕ ਕਿਣਕਾ ਵੀ ਕਿਤੇ ਹੋਰ ਨਾ ਜਾਵੇ। ਸਦਾ ਹੀ ਤੁਹਾਡੇ ਚਰਨਾਂ ਨਾਲ ਜੁੜੇ ਰਹੀਏ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਨੂੰ ਵੀ ਐਸਾ ਸਿਦਕ, ਐਸੀ ਦ੍ਰਿੜਤਾ, ਸੂਰਬੀਰਤਾ, ਅਣਖ, ਭਰੋਸਾ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ। ਕੱਲ੍ਹ ਦੀਵਾਨਾਂ ਵਿੱਚ ਸ਼ਾਮ ਦੇ ਔਰ ਪਰਸੋਂ ਦੀਵਾਨਾਂ ਵਿੱਚ ਆਪ ਜੀ ਦੀ ਫਿਰ ਸੇਵਾ ਲਈ ਹਾਜ਼ਰ ਹੋਵਾਂਗਾ। ਆਪ ਹੀ ਕਿਰਪਾ ਕਰਕੇ ਸੇਵਾਵਾਂ ਕਰਵਾ ਲੈਣੀਆਂ ਜੀ। ਭੁੱਲਾਂ ਗਲਤੀਆਂ ਦੀ ਖਿਮਾ। ਸਾਰੇ ਹੀ ਕਿਰਪਾ ਕਰਕੇ ਅਸੀਸਾਂ ਬਖਸ਼ੋ, ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।